ਮਸਲਾ ਭਵਾਨੀਗੜ੍ਹ ਦੇ ਟਰੱਕ ਯੂਨੀਅਨ ਦੇ ਪ੍ਰਧਾਨ ਬਣਨ ਦਾ। ਹਾਲਾਂਕਿ ਅਗਰ ਗੱਲ ਕਰੀਏ ਤਾਂ ਲਗਾਤਾਰ ਇਹ ਮਸਲਾ ਭਖਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਇੱਕ ਐਮਐਲਏ ਦੇ ਉੱਤੇ, ਮੌਜੂਦਾ ਐਮਐਲਏ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਪੈਸੇ ਲਿੱਤੇ ਗਏ ਨੇ ਪ੍ਰਧਾਨਗੀ ਦੇਣ ਦੇ ਲਈ। ਸਾਡੇ ਨਾਲ ਮਨਜੀਤ ਸਿੰਘ ਕਾਕਾ ਵੀ ਉਹਨੇ ਜਿਹੜੇ ਕਿ ਪ੍ਰਧਾਨਗੀ ਲਈ ਨਾਮ ਆਪਣਾ ਦਿੱਤਾ ਸੀ, ਤਾਂ ਹਾਲਾਂਕਿ ਉਹਨਾਂ ਵੱਲੋਂ ਪੈਸੇ ਵੀ ਜ਼ਰੂਰ ਦਿੱਤੇ ਗਏ ਸੀ ਕਿ ਉਹਨਾਂ ਨੂੰ ਪ੍ਰਧਾਨ ਜਿਹੜਾ ਉਹ ਜ਼ਰੂਰ ਟਰੱਕ ਯੂਨੀਅਨ ਦਾ ਬਣਾਇਆ ਜਾਵੇ। ਕਾਕਾ ਜੀ, ਅਗਰ ਪੈਸੇ ਦੀ ਗੱਲ ਕਰੀਏ ਤਾਂ ਪੈਸੇ ਦਿੱਤੇ ਗਏ ਸੀਗੇ ਪ੍ਰਧਾਨਗੀ ਲੈਣ ਦੇ ਲਈ। ਪਹਿਲਾਂ ਜਿਵੇਂ ਕੱਢਿਆ ਜਾਂਦਾ ਕਿ ਪਰਚੇ ਰਾਹੀਂ, ਤੁਸੀਂ ਦੱਸਿਆ ਕਿ ਪਰਚੇ ਰਾਹੀਂ ਨਿਕਾਲਿਆ ਜਾਂਦਾ, ਤਾਂ ਮਸਲਾ ਇੰਨਾ ਉਲਝ ਕਿਉਂ ਗਿਆ?
ਉਲਝਦਾ ਜੀ, ਇਹਨਾਂ ਨੇ 2022 ਚ, 2023 ਚ ਪਰਚੀਆਂ ਕੱਢੀਆਂ ਦੀਆਂ, ਉਹ ਪਰਚੀਆਂ 'ਚ ਮੇਰਾ ਤੀਸਰਾ ਨੰਬਰ ਤੇ ਜੀ। ਤੀਸਰੇ ਨੰਬਰ 'ਤੇ ਆ ਕੇ ਜਦੋਂ ਹੁਣ ਮੇਰੀ ਵਾਰੀ ਆਈ, ਮੈਨੂੰ ਮਜਬੂਰ ਕਰਤਾ, ਪੈਸੇ ਲੈਣੇ ਕਰਤੇ। ਮੇਰੇ ਬਲਾਕ ਪ੍ਰਧਾਨ ਭੇਜਤਾ ਮੇਰੇ ਕੋਲੇ ਵੀ ਤੂੰ ਪੈਸਿਆਂ ਦਾ ਗੱਲ ਕਰ ਉਹਨਾਂ ਨਾਲ, ਵੀ ਪਿਛਲੇ ਪ੍ਰਧਾਨ ਦਾ 20 ਲੱਖ ਰੁਪਏ ਤੋਂ 30 ਲੱਖ ਰੁਪਏ ਲੈਣਾ, ਵੀ ਇਹਨੂੰ ਪੁੱਛ ਵੀ ਮਨਜ਼ੂਰ ਆ, ਦਿੰਦਾ। ਉਹ ਮੇਰੇ ਤੋਂ 21 ਤਰੀਕ ਨੂੰ ਪੈਸੇ ਲੈ ਜਾਂਦਾ, ਫਿਰ 24 ਤਰੀਕ ਨੂੰ ਸ਼ਾਮ ਨੂੰ ਮੇਰੇ ਕੋਲੇ ਮੋੜਨ ਆ ਜਾਂਦਾ। ਬਕਾਇਦਾ ਉਹਦੇ ਮੇਰੇ ਕੋਲੇ ਪ੍ਰੂਫ ਨੇ, ਰਿਕਾਰਡਿੰਗਾਂ ਨੇ, ਸਾਰਾ ਕੁਛ।
ਤੇ ਪੈਸੇ ਲੈ ਕੇ ਜਾਣਾ, ਉਹ ਤੋਂ ਬਾਅਦ ਵਾਪਸ ਕਰਕੇ ਜਾਣਾ, ਸਮਝ ਨਹੀਂ ਆਇਆ ਤੁਹਾਨੂੰ ਵੀ ਕੀ ਹੋਇਆ ਇਹਦੇ 'ਚ?
ਸਮਝ ਆਇਆ ਜੀ, ਸਮਝ ਆਇਆ ਵੀ ਉਹਨਾਂ ਨੇ 2 ਕਰੋੜ ਦਾ ਪਿਛਲੇ ਵਾਰੀ ਘਪਲਾ ਕਰਿਆ ਹੋਇਆ ਸੀ, ਜਿਹੜਾ ਸਾਡੇ ਪਿੰਡੋਂ ਦੂਸਰਾ ਮੁੰਡਾ ਪ੍ਰਧਾਨ ਲੱਗਿਆ ਹੋਇਆ ਸੀ ਤੇ ਉਹਨੇ ਤੇ ਜਿਹੜਾ ਹੁਣ ਲਾਇਆ ਪ੍ਰਧਾਨ, ਇਹਨਾਂ ਨੇ 2 ਕਰੋੜ ਦਾ ਘਪਲਾ ਕਰਿਆ ਹੋਇਆ ਸੀ। ਉਹ ਘਪਲੇ ਨੂੰ ਛੁਪਾਉਣ ਵਾਸਤੇ ਤੇ ਉਹ ਤੋਂ ਵੱਧ ਪੈਸੇ ਲੈ ਕੇ 55 ਲੱਖ ਰੁਪਈਆ, ਉਹਦੇ ਕਰਕੇ ਮੈਨੂੰ ਨਾ ਲਾਉਣ ਦੇ ਕਰਿਆ ਉਹਨਾਂ ਨੇ।
ਜੇਕਰ ਮੌਜੂਦਾ ਪ੍ਰਧਾਨ ਦੀ ਗੱਲ ਕਰੀਏ ਤਾਂ ਹੁਣ ਕੌਣ ਆ ਮੌਜੂਦਾ ਪ੍ਰਧਾਨ?
ਹੁਣ ਅਜੇ ਕਮੇਟੀ ਬਣਾਈ ਹੈ ਜੀ ਮੌਜੂਦਾ ਪ੍ਰਧਾਨ ਦੀ, ਉਹ ਮੁੰਡਾ ਪਤਾ ਨਹੀਂ ਵਿੱਕੀ ਆ ਉਹਦਾ ਨਾਂ ਸ਼ਾਇਦ।
ਤੇ ਉਹਨਾਂ ਵੱਲੋਂ ਵੀ ਪੈਸੇ ਦਿੱਤੇ ਗਏ ਹੋਣੇ, ਜਿਵੇਂ ਤੁਸੀਂ ਦੱਸਦੇ ਹੋ ਕਿ ਪੈਸੇ ਮੇਰੇ ਵੱਲੋਂ ਲਿੱਤੇ ਗਏ ਸੀ, ਤਾਂ ਉਹਨਾਂ ਵੱਲੋਂ ਵੀ ਦਿੱਤੇ ਹੋਏ ਹੋਣਗੇ।
ਹਾਂਜੀ ਹਾਂ, ਦਿੱਤੇ ਗਏ ਨੇ ਜੀ। ਗੱਡੀ ਦੀ ਮੰਗ ਰੱਖੀ ਸੀ, ਗੱਡੀ ਦਿੱਤੀ ਉਹਨਾਂ ਨੇ, 55 ਲੱਖ ਰੁਪਈਆ ਦੀ ਮੰਗ ਰੱਖੀ ਉਹਨਾਂ ਨੇ, 55 ਲੱਖ ਰੁਪਈਆ ਦੇ ਕੇ ਪ੍ਰਧਾਨ ਲੱਗੇ ਨੇ ਉਹ।
ਤਾਂ ਲੱਗਦਾ ਨਹੀਂ ਵੀ ਇੱਕ ਟਰੱਕ ਯੂਨੀਅਨ, ਟਰੱਕ ਚਲਾਉਣ ਵਾਲਾ ਡਰਾਈਵਰ ਜਿਹੜਾ ਉਹ 55 ਲੱਖ ਰੁਪਈਆ ਟਰੱਕ ਯੂਨੀਅਨ ਦਾ ਪ੍ਰਧਾਨ ਬਣਨ ਵਾਸਤੇ ਦੇ ਰਿਹਾ, ਕਿੱਥੋਂ ਆ ਰਿਹਾ ਇੰਨਾ ਪੈਸਾ?
ਉਹ ਇਸ ਕਰਕੇ ਦੇ ਰਹੇ ਨੇ, ਪਿਛਲੀ ਵਾਰੀ 2 ਕਰੋੜ ਰੁਪਈਆ ਉਹਨਾਂ ਨੇ ਖਾਧਾ ਹੋਇਆ, ਉਹਦੇ ਬਕਾਇਦਾ ਪ੍ਰੂਫ ਪਏ ਨੇ ਸਾਡੇ ਕੋਲੇ, ਸਾਰਾ ਕੁਝ ਪਿਆ। ਉਹਦੇ ਖਾਤਰ ਉਹਨਾਂ ਨੇ ਦਿੱਤਾ। ਉਹਨਾਂ ਨੂੰ ਤਾਂ ਪਤਾ ਸੀ, ਹੁਣ ਆਪਾਂ ਨੂੰ ਕਿਹੜਾ ਪਤਾ ਸੀ ਵੀ ਕੀ ਆ ਉਰੇ, ਕੀ ਡੀਲ ਆ, ਕੀ ਗੱਲ ਦਾ। ਆਪਣਾ ਤਾਂ ਮਨ 'ਚ ਸੋਚੀ ਹੋਈ ਸੀ ਵੀ ਆਪਾਂ ਤਾਂ ਲੋਕਾਂ 'ਚ ਸਪਸ਼ਟ ਕਰਨਾ ਵੀ ਆਹ ਪੈਸੇ ਦੀ ਲੜਾਈ ਆ ਉਰੇ, ਵੀ ਲੋਕਾਂ ਨੂੰ ਦਿਖਾਉਣਾ ਸਾਹਮਣੇ ਚਾਨਣਾ, ਉਹੀ ਆਪਣੇ ਪੂਰੀ ਨਹੀਂ ਹੋਣ ਦਿੱਤੀ ਇਹਨਾਂ ਨੇ।
ਜੇ ਤੁਸੀਂ ਪੈਸੇ ਕਹਿ ਰਹੇ ਕਿ ਪਿਛਲੇ ਸਾਲਾਂ ਦੇ ਵਿੱਚ ਖਾਧੇ ਗਏ ਨੇ, ਕਿਵੇਂ, ਕਿਸ ਪਾਸੇ ਕਿਸ ਤਰ੍ਹਾਂ ਖਾਧੇ ਗਏ, ਇਹ ਕੁਝ ਤੁਹਾਡੇ ਕੋਲ ਪ੍ਰੂਫ ਹੈਗੇ ਨੇ ਜਿਹੜੇ ਪੁਖਤਾ?
ਹੈਗੇ ਨੇ ਜੀ, 200 ਰੁਪਏ ਗੁੰਡਾ ਟੈਕਸ ਲਾਇਆ ਹੋਇਆ, ਜਾ ਕੇ ਟਰੱਕ ਯੂਨੀਅਨ 'ਚ ਪਤਾ ਕਰ ਸਕਦੇ ਹੋ। 200 ਰੁਪਏ ਗੱਡੀ ਮਗਰ ਗੁੰਡਾ ਟੈਕਸ ਲਾਇਆ ਇਹਨਾਂ ਨੇ। 2300 ਗੱਡੀ, 2301 ਗੱਡੀ ਆ ਸਾਡੇ, 4,60,000 ਰੁਪਏ ਮਹੀਨੇ ਦਾ ਉਹ ਬਣਦਾ ਜੀ। 1 ਰੁਪਏ 35 ਪੈਸੇ 2 ਮਹੀਨੇ ਪੈਸੇ ਕੱਟੇ ਨੇ ਇਹਨਾਂ ਨੇ, 17 ਲੱਖ ਰੁਪਏ ਉਹਦਾ ਖਾਧਾ ਜੀ। ਬਾਕੀ ਉਹਨਾਂ ਨੇ 187 ਗੱਡੀਆਂ ਲਿਖੀਆਂ ਨੇ, 92 ਲੱਖ ਰੁਪਏ ਉਹਦਾ ਬਣਦਾ, 50,000 ਰੁਪਏ ਲੈ ਕੇ ਗੱਡੀ ਲਿਖਦੇ ਰਹੇ ਨੇ। ਇਹ ਸਾਰੀ ਯੂਨੀਅਨ 'ਚ ਬਕਾਇਦਾ ਪਤਾ।
ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਪੂਰੀ ਸਪੋਰਟ ਦੇ ਵਿੱਚ ਤੁਹਾਡਾ ਹਰੇਕ ਪਾਰਟੀ ਦੇ ਜਿਹੜੇ ਨੁਮਾਇੰਦੇ ਪਹੁੰਚੇ ਹੋਏ ਨੇ, ਕੀ ਲੱਗਦਾ ਕਿ ਮਸਲਾ ਠੰਡਾ ਹੁੰਦਾ ਹੋਇਆ ਨਜ਼ਰ ਆ ਸਕਦਾ?
ਸਾਨੂੰ ਤਾਂ ਵਿਸ਼ਵਾਸ ਆ ਜੀ, ਦੇਖੋ ਖੰਨਾ ਸਾਹਿਬ ਤੇ ਵੀ ਵਿਸ਼ਵਾਸ ਆ, ਗੋਲਡੀ ਜੀ ਤੇ ਵੀ ਵਿਸ਼ਵਾਸ ਆ, ਸਾਰਿਆਂ ਤੇ ਵਿਸ਼ਵਾਸ ਆ। ਖੰਨਾ ਸਾਹਿਬ ਜੀ ਕਹਿੰਦੇ ਵੀ ਆਪਾਂ ਦਿੱਲੀ ਤੋਂ ਜਾਂਚ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ। ਅਸੀਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਸਾਡੀ ਜਾਂਚ ਹੋਣੀ ਚਾਹੀਦੀ ਆ, ਇਹ ਨਿਰਪੱਖ ਕੰਮ ਹੋਣਾ ਚਾਹੀਦਾ, ਜਿਹਦੇ ਪਰਚਾ ਬਣਦਾ ਉਹ 'ਤੇ ਪਰਚਾ ਹੋਣਾ ਚਾਹੀਦਾ, ਜਿਵੇਂ ਮਰਜ਼ੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ। ਵੀ ਜਿਵੇਂ ਭੈਣ ਕਹਿੰਦੀ ਤੀ ਵੀ ਝੂਠੀਆਂ ਸੌਹਾਂ ਖਾਂਦੀ ਤੀ ਵੀ ਮੈਂ ਬੱਚੇ ਸਹੁੰ ਖਾਂਦੇ ਹੋਰ ਕਰਦੇ ਡਰਾਮੇ ਕਰਦੀ ਆ, ਉਹ ਵੀ ਉਹਨੂੰ ਕਹਿਤਾ ਵੀ ਮੈਂ ਤੈਨੂੰ 7 ਦਿਨ ਲਗਾਤਾਰ ਇੱਕ ਹਫ਼ਤਾ ਅਰੋੜੇ ਵਾਲੇ ਸੰਤਾਂ ਦੇ ਡਿੱਕੂੰਗਾ, ਜਿੱਥੇ ਉਹ ਜਾਂਦੀ ਹੈ, ਜਿੱਥੇ ਉਹਦੇ ਆਨੰਦ ਕਾਰਜ ਹੋਏ ਤੇ ਉੱਥੇ ਬੈਠ ਕੇ ਡਿੱਕੂੰਗਾ ਵੀ ਉੱਥੇ ਆ ਕੇ ਮੇਰੀਆਂ ਗੱਲਾਂ ਦੇ ਜਵਾਬ ਦੇ ਦੀ, ਵੀ ਨੇਮ ਚੱਕਦੀ ਵੀ ਇਹਨੂੰ ਬਲਾਕ ਪ੍ਰਧਾਨ ਨਾਲੇ ਉਹ ਆਪ ਚਾਰੇ ਜਣੇ ਆ ਜਾਣ, ਬਲਾਕ ਪ੍ਰਧਾਨ ਤੇ ਉਹਦੇ ਘਰ ਵਾਲੀ ਤੇ ਮਨਦੀਪ ਤੇ MLA ਸਾਹਿਬ ਆਪ ਚਾਰੇ ਜਣੇ ਆ ਕੇ ਆਪਦੇ ਆਪਦੇ ਬੱਚੇ ਲਿਆਉਣ, ਮੈਂ ਆਪਦੇ ਬੱਚੇ ਲੈ ਕੇ ਆਉਂਗਾ। ਵੀ ਉੱਥੇ ਆ ਕੇ ਨੇਮ ਕਰਕੇ ਕਹਿ ਦੇਣ, ਜਿੱਥੇ ਕਹਿਣਗੇ ਮੈਂ ਜਨਤਾ 'ਚ ਮਾਫੀ ਮੰਗਣ ਨੂੰ ਤਿਆਰ ਹਾਂ ਉਹਨਾਂ ਤੋਂ। ਫਿਰ
ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਆਮ ਲੋਕ ਆ, ਆਮ ਲੋਕਾਂ ਦੇ ਵਿੱਚ ਚੁਣ ਕੇ ਆਏ ਆ, ਤਾਂ ਇੰਨਾ ਪੈਸਾ ਲੈ ਕੇ ਪ੍ਰਧਾਨਗੀ ਦੀ ਜਿਹੜੀ ਚੋਣ ਆ ਉਹ ਕਰਾਈ ਜਾ ਰਹੀ ਹੈ।
ਉਹੀ ਧੋਖਾ ਕਰਿਆ ਗਿਆ ਜੀ, ਆਮ ਲੋਕ ਕਹਿ ਕੇ ਧੋਖਾ ਕਰਿਆ ਗਿਆ। ਸਾਨੂੰ ਤਾਂ ਵਿਸ਼ਵਾਸ 'ਚ ਲੈਤਾ ਨਾ ਵੀ ਅਸੀਂ ਆਮ ਲੋਕ ਆ, ਤੁਹਾਡੇ ਚੋਂ ਹੀ ਆ, ਤੁਹਾਡੇ ਚੋਂ ਹੀ ਬਲਾਕ ਪ੍ਰਧਾਨ ਨਿਕਲਣਗੇ, ਤੁਹਾਡੇ ਚੋਂ ਹੀ ਪ੍ਰਧਾਨ ਬਣਨਗੇ, ਸਾਰਾ ਕੁਝ ਬਣਨਗੇ। ਉਹੀ ਸਾਨੂੰ ਵਿਸ਼ਵਾਸ ਸੀ ਵੀ ਸਾਨੂੰ ਊਂ ਤਾਂ ਕਿਧਰੇ ਪਾਸੇ ਹੋਰ ਕਿਧਰੇ ਦੀਂਦਾ ਨਹੀਂ ਕੁਛ, ਸਾਰੀਆਂ ਪਾਰਟੀਆਂ 'ਚ ਬੰਦੇ ਸਾਨੂੰ ਐਂ ਤੀ ਵੀ ਚਲੋ ਆਮ ਘਰਾਂ ਦੇ ਜਵਾਕ ਵੀ ਬਣ ਸਕਦੇ ਨੇ ਕੁਛ ਨਾ ਕੁਛ, ਅਸੀਂ ਤਾਂ ਉਸੇ ਵਿਸ਼ਵਾਸ 'ਤੇ ਖੜ੍ਹੇ ਤੇ। ਪਰ ਜਦੋਂ ਉਰੇ ਆ ਕੇ ਸਾਡੀ ਪਰਚੀ ਦੇ ਮੌਕੇ 'ਤੇ ਆ ਕੇ ਸਾਡੇ ਤੋਂ ਪੈਸੇ ਮੰਗੇ ਗਏ, ਫਿਰ ਪਤਾ ਲੱਗਿਆ ਵੀ ਲੜਾਈ ਤਾਂ ਪੈਸੇ ਦੀ ਹੈ।
ਬਿਲਕੁਲ। ਤਾਂ ਜ਼ਰੂਰ ਜੇਕਰ ਗੱਲ ਕਰੀਏ ਤਾਂ ਅਰਵਿੰਦ ਖੰਨਾ ਜੀ ਸਾਨੂੰ ਮੌਜੂਦ ਨੇ। ਖੰਨਾ ਜੀ, ਅਗਰ ਗੱਲ ਕਰੀਏ ਤਾਂ ਅੱਜ ਸਾਰੀਆਂ ਪਾਰਟੀਆਂ ਜ਼ਰੂਰ ਮਨਜੀਤ ਸਿੰਘ ਕਾਕਾ ਜੀ ਨਾਲ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਤਾਂ SIT ਵੀ ਬਣਾ ਦਿੱਤੀ ਗਈ ਹੈ, ਕੀ ਲੱਗਦਾ ਕਿੰਨਾ ਕੁ ਵਿਸ਼ਵਾਸ ਹੈ SIT ਦੀ, ਕਿੰਨਾ ਕੁ ਵਧੀਆ ਕੰਮ ਕਰ ਸਕਦੀ ਹੈ?
ਦੇਖੋ, ਕੋਈ ਵਿਸ਼ਵਾਸ ਨਹੀਂ ਹੈ SIT ਤੇ। SIT ਵੀ ਜ਼ਬਰਦਸਤੀ ਬਣਾਈ ਗਈ ਕਿਉਂਕਿ ਮਨਜੀਤ ਕਾਕੇ ਦੇ ਪਰਿਵਾਰ ਨੇ ਕਚਹਿਰੀਆਂ ਦਾ ਦਰਵਾਜ਼ਾ ਖਟਖਟਾਇਆ ਸੀ ਤੇ ਉੱਥੇ ਜਵਾਬ ਦੇਣ ਤੋਂ ਪਹਿਲਾਂ ਕਿ ਸਵਾਲ ਪੁੱਛੇ ਜੱਜ ਸਾਹਿਬ, ਉਸ ਤੋਂ ਪਹਿਲਾਂ ਹੀ ਇਹਨਾਂ ਨੇ ਇਹ SIT immediately ਬਣਾ ਲਈ। ਪਰ SIT ਬਣਨ ਤੋਂ ਬਾਅਦ ਕੋਈ ਉਹਦੇ ਉੱਤੇ ਕਾਰਵਾਈ ਨਹੀਂ ਹੋਈ। ਤੇ ਅੱਜ ਜੋ ਇਹ ਪ੍ਰੈਸ ਕਾਨਫਰੰਸ ਵੀ ਆਪਾਂ ਰੱਖੀ ਹੈ, ਉਹ ਇਹੀ ਹੈ ਕਿ ਤੁਹਾਡੇ ਰਾਹੀਂ ਆਪਾਂ ਇਹੀ ਰਿਕੁਐਸਟ ਕਰਦੇ ਹਾਂ ਕਿ ਮਨਜੀਤ ਕਾਕੇ ਦਾ ਜੋ ਗੱਲ ਹੋਈ ਆ, ਜੋ ਇਹਦੇ ਨਾਲ ਜੋ ਬੀਤੀ ਆ, ਉਹ ਜਿੰਨਾ ਤੇ ਜਿੰਨਾ ਪਬਲਿਕ ਚ ਆ ਸਕਦਾ ਓਨਾ ਹੀ ਮਨਜੀਤ ਕਾਕੇ ਦੇ ਪਰਿਵਾਰ ਵਾਸਤੇ ਚੰਗੀ ਗੱਲ ਆ।
ਅਗਰ ਕਿਹਾ ਜਾਵੇ ਤਾਂ ਫਿਲਹਾਲ ਉੱਥੇ ਦੇ ਵੀ MLA ਜਿਹੜੇ ਨੇ ਉਹਨਾਂ ਦੇ ਉੱਤੇ ਇਲਜ਼ਾਮ ਜਿਹੜਾ ਲੱਗਦਾ ਹੋਇਆ ਨਜ਼ਰ ਆਇਆ, ਤੇ ਦੂਸਰੇ ਪਾਸੇ ਪ੍ਰਧਾਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਦੀ ਗੱਲ ਕਰੀਏ ਤਾਂ ਉਹਨਾਂ ਤੋਂ ਵੀ ਦਖਲ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦੇ MLA ਦੇ ਉੱਤੇ ਜ਼ਰੂਰ ਕਿਤੇ ਨਾ ਕਿਤੇ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ।
ਬਿਲਕੁਲ, ਦੇਖੋ, ਅਮਨ ਅਰੋੜਾ ਪ੍ਰਧਾਨ ਕਨੀ ਜਾਂ CM ਕਨੀ ਕੋਈ ਕਾਰਵਾਈ ਨਹੀਂ ਹੈ, ਕੋਈ ਉਹਨਾਂ ਨੇ ਗੱਲ ਵੀ ਨਹੀਂ ਕੀਤੀ, ਨਾ ਉਹਨਾਂ ਨੇ ਕਿਸੇ ਨੂੰ ਭੇਜਿਆ ਕਾਕੇ ਦੇ ਕੋਲ ਕਿ ਆ ਕੇ ਇਹਦੇ ਹਾਲ ਤੇ ਪੁੱਛ ਲੈ। ਤੇ ਬੁਰਾ ਹਾਲ ਹੈ ਔਰ ਕੋਈ ਇਸ ਪਾਸੇ ਧਿਆਨ ਨਹੀਂ ਦੇ ਰਿਹਾ। ਇਹ ਇਹਨੂੰ ਜਿਵੇਂ ਸਾਈਡ ਕਰਨਾ ਚਾਹੁੰਦੇ ਕਿ ਚਲੋ ਆਪਾਂ ਕਾਰਵਾਈ ਸ਼ੁਰੂ ਕਰਤੀ ਹੈ, 1.5 ਸਾਲ ਸਾਡੇ ਰਹਿ ਗਏ ਆ, ਆਪਾਂ 1.5 ਸਾਲ ਮੁਕਾਈਏ ਔਰ ਆਪਣੇ MLA ਨੂੰ ਬਚਾਉਣ ਦੀ ਇਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਹੈ।
ਬਿਲਕੁਲ। ਜ਼ਰੂਰ ਕਾਕਾ ਜੀ ਸਾਨੂੰ ਮਿਲਦੇ। ਕਾਕਾ ਜੀ, ਅਗਰ ਗੱਲ ਕਰੀਏ ਤਾਂ ਸੁਸਾਈਡ ਕਰਨ ਦੀ ਕੋਸ਼ਿਸ਼ ਵੀ ਤੁਸੀਂ ਕੀਤੀ ਗਈ ਸੀਗੀ, ਇੰਨਾ ਕੁ ਮਸਲਾ ਉਲਝ ਗਿਆ ਸੀ?
ਮੇਰੀ ਮਜਬੂਰੀ ਹੋ ਗਈ ਜੀ, ਮੈਂ ਰਿਸ਼ਤੇਦਾਰਾਂ ਨੂੰ ਸੁਨੇਹੇ ਲਾ ਰੱਖੇ ਤੇ ਮੈਨੂੰ ਸ਼ਾਮ ਨੂੰ 4 ਵਜੇ ਤੱਕ ਇਹਨਾਂ ਨੇ ਕਹਿ ਰੱਖਿਆ ਸੀ, 4:30 ਵਜੇ ਤੱਕ ਵੀ ਤੈਨੂੰ ਸਵੇਰੇ ਪ੍ਰਧਾਨ ਲਾਵਾਂਗੇ। ਜਦੋਂ ਸ਼ਾਮ ਨੂੰ ਮੈਨੂੰ 6:30 7 ਵਜੇ ਬੁਲਾ ਕੇ ਕਿਹਾ ਗਿਆ ਵੀ ਤੈਨੂੰ ਪ੍ਰਧਾਨ ਨਹੀਂ ਲਾਉਂਦੇ, ਮੇਰੀ ਮਜਬੂਰੀ ਹੋ ਗਈ। ਮੈਂ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਕਹਿ ਰੱਖਿਆ ਸੀ, ਮੈਂ ਉਹਨਾਂ 'ਚ ਕੀ ਮੂੰਹ ਦਿਖਾਉਂਦਾ, ਸਵੇਰੇ ਮੇਰੇ ਘਰੇ ਇਕੱਠ ਹੋ ਰਿਹਾ ਵੀ ਕੱਲ੍ਹ ਤੈਨੂੰ 9 ਵਜੇ ਪ੍ਰਧਾਨ ਲਾਉਣਾ, 10 ਵਜੇ, ਉਦੋਂ ਮੈਨੂੰ ਜਵਾਬ ਦਿੱਤਾ ਜਾ ਰਿਹਾ।
ਇਸੇ ਕਰਕੇ ਹੋਇਆ?
ਹਾਂਜੀ, ਇਸੇ ਕਰਕੇ ਹੋਇਆ ਜੀ। ਹੁਣ ਮੈਂ ਮਜਬੂਰੀ ਨੂੰ ਫਿਰ ਕੀ ਕਰਦਾ ਜੀ, ਕੀ ਮੂੰਹ ਦਿਖਾਉਂਦਾ ਆਪਦੇ ਸਹੁਰਿਆਂ 'ਚ ਲਾ ਲਓ, ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ ਕੀ ਕਹਿੰਦਾ ਮੈਂ।
ਹਜ਼ੂਰ, ਜੇਕਰ ਗੱਲ ਕਰੀ ਜਾਵੇ ਤਾਂ ਭਵਾਨੀਗੜ੍ਹ ਦੇ ਪ੍ਰਧਾਨ ਜਿਹੜੇ ਕਿ ਟਰੱਕ ਯੂਨੀਅਨ ਦੇ ਲੱਗਣਾ ਸੀਗਾ, ਤਾਂ ਅੱਜ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ। ਫਿਲਹਾਲ ਜੇਕਰ ਗੱਲ ਕਰੀ ਜਾਵੇ ਤਾਂ ਪੂਰੇ ਤੌਰ ਦੇ ਉੱਤੇ ਬੀਜੇਪੀ ਦੇ ਨੁਮਾਇੰਦੇ ਵੀ ਪਹੁੰਚੇ ਹੋਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਨੁਮਾਇੰਦੇ ਪਹੁੰਚੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਨੁਮਾਇੰਦੇ ਪਹੁੰਚੇ ਹੋਏ ਨੇ, ਤਾਂ ਪੂਰਾ ਸਾਥ ਜਿਹੜਾ ਉਹ ਦਿੱਤਾ ਜਾ ਰਿਹਾ। ਹਾਲਾਂਕਿ ਜੇਕਰ ਨਰਿੰਦਰ ਕੌਰ ਭਰਾਜ ਐਮਐਲਏ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਤੇ ਪਰਚਾ ਕਰਾਉਣ ਦੀ ਮੰਗ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit, Web TV।